Pride Punjab ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਮੇਰੇ ਨਾਲ ਯੂਕੇ ਤੋਂ ਜੁੜ ਚੁੱਕੇ ਨੇ ਦਲਜੀਤ ਸਿੰਘ। ਦਲਜੀਤ ਸਿੰਘ ਦਾ ਸਵਾਗਤ ਨਾਲ ਜੁੜਨ ਦੇ ਲਈ ਜੀ।
Thank you, thank you, ਧੰਨਵਾਦ ਜੀ ਬਹੁਤ ਬਹੁਤ।
ਦਲਜੀਤ ਸਿੰਘ ਜੀ, ਆਪਾਂ ਜੇ ਗੱਲ ਕਰੀਏ ਆਪਾਂ ਅੱਜ ਤਾਂ ਆਪਾਂ ਗੱਲ ਕਰਾਂਗੇ Amritpal Singh Mehron ਦੇ ਟੌਪਿਕ ਦੇ ਉੱਤੇ। Amritpal Singh Mehron ਵੱਲੋਂ ਕਬੂਲਿਆ ਗਿਆ ਕਿ ਉਹਨਾਂ ਦੇ ਵੱਲੋਂ ਕਤਲ ਕੀਤਾ ਗਿਆ ਹੈ, ਜੋ ਇੱਕ ਇੰਸਟਾਗ੍ਰਾਮ ਦੇ ਉੱਤੇ, ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਐਕਟਿਵ ਸੀਗੀ Kamal Kaur, ਜਿਸ ਦੇ ਵੱਲੋਂ ਕਾਫੀ ਜ਼ਿਆਦਾ ਅਸ਼ਲੀਲ ਕੰਟੈਂਟ ਪਾਇਆ ਜਾਂਦਾ ਸੀਗਾ। ਜੇ ਗੱਲ ਕਰੀਏ ਤਾਂ ਹਰ ਕੋਈ ਉਸਦੇ ਇਸ ਕੰਟੈਂਟ ਦੀ ਬੁਰਾਈ ਕਰਦਾ ਵੇ, ਚੰਗਾ ਨਹੀਂ ਕਹਿ ਰਿਹਾ, ਪਰ ਅਜਿਹਾ ਕਿਉਂ ਜ਼ਰੂਰਤ ਪੈ ਗਈ ਅਮਰਪਾਲ ਸਿੰਘ ਨੂੰ ਕਿ ਉਸ ਨੂੰ ਉਸ ਦਾ ਕਤਲ ਕਰਨਾ ਪਿਆ? ਕਿਉਂ ਅਜਿਹਾ ਕੋਈ ਕਾਨੂੰਨ, ਇਹੋ ਜਿਹਾ ਕੋਈ ਨਹੀਂ ਸੀਗਾ ਸਿਸਟਮ ਜਿਸ ਦੇ ਤਹਿਤ ਉਸ ਇਹਨਾਂ ਚੀਜ਼ਾਂ ਨੂੰ ਰੋਕਿਆ ਜਾਵੇ? ਕਿਉਂਕਿ ਇਹ ਸਿਰਫ ਇੱਕ ਹੀ ਨਹੀਂ, ਅਜਿਹੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਅਸ਼ਲੀਲਤਾ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਉੱਤੇ ਫੈਲਾਈ ਹੋਈ ਹੈ, ਜਿਸ ਦੀਆਂ ਹੁਣ ਲਿਮਟਾਂ ਵੀ ਪਾਰ ਹੋ ਰਹੀਆਂ ਨੇ। ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਤੁਸੀਂ?
ਜੀ ਬਿਲਕੁਲ ਬਿਲਕੁਲ, ਇੱਕ ਜਿਹੜੀ ਬੀਬੀ ਤੁਸੀਂ ਨਾਮ ਦੱਸਦੇ ਹੋ Kamal Kaur, ਜਿਹਨੂੰ ਲੰਬੇ ਸਮੇਂ ਤੋਂ ਸੋਸ਼ਲ ਮੀਡੀਆ ਤੇ ਵੇਖਿਆ ਜਾ ਰਿਹਾ ਸੀ, ਚਾਰ ਲੱਖ ਦੇ ਕਰੀਬ ਉਹਦੇ ਫਾਲੋਅਰ ਦੱਸੇ ਜਾਂਦੇ ਆ, ਤੇ ਜੋ ਅਸ਼ਲੀਲ ਕੰਟੈਂਟ ਜਿਹੜਾ ਹੈਗਾ ਉਹ ਪਰੋਸਦੀ ਸੀ। ਤੇ ਅਸ਼ਲੀਲ ਕੰਟੈਂਟ ਭਾਵੇਂ ਉਹ ਵਲਗਰ ਹੋਵੇ ਜਾਂ ਨੰਗੇਜ਼ ਹੋਵੇ ਜਾਂ ਫਿਰ ਗੰਦੀ ਸ਼ਬਦਾਵਲੀ ਹੋਵੇ, ਸੋ ਇਸ ਤਰ੍ਹਾਂ ਦੀਆਂ ਵੀਡੀਓਜ਼ ਉਸ ਬੀਬੀ ਵੱਲੋਂ ਬਣਾਈਆਂ ਜਾ ਰਹੀਆਂ ਸੀ ਤੇ ਲੰਬੇ ਸਮੇਂ ਤੋਂ ਬਣਾਈਆਂ ਜਾ ਰਹੀਆਂ। ਇਹ Kamal Kaur ਕੱਲੀ ਨਹੀਂ ਹੈ, ਹੋਰ ਬਹੁਤ ਸਾਰੀਆਂ ਲੜਕੀਆਂ ਬੀਬੀਆਂ ਨੇ, ਬਹੁਤ ਸਾਰੇ ਬੰਦੇ ਵੀ ਨੇ ਜੋ ਅਸ਼ਲੀਲ ਜਿਹੜੀ ਹੈ ਜਿਹੜੀ ਸਮੱਗਰੀ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰ ਰਹੇ ਆ। ਸੋ Amritpal Singh Mehron ਹੋਰਾਂ ਨੇ ਬਹੁਤ ਲੰਬੇ ਸਮੇਂ ਤੋਂ ਇੱਕ ਮੁਹਿੰਮ ਵਿੱਢੀ ਹੋਈ ਆ, ਉਹ ਪ੍ਰੈਸ ਕਾਨਫਰੰਸਸ ਵੀ ਕਰਦੇ ਰਹੇ ਆ ਕਿ ਇਹ ਬੰਦ ਹੋਣਾ ਚਾਹੀਦਾ। ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਦਵਾਖਾਨੇ ਵਾਲਿਆਂ ਦੇ ਉੱਤੇ, ਜੋ ਦਵਾਈਆਂ ਵੇਚਦੇ ਨੇ, ਜੋ ਜਿਹੜੀਆਂ ਦਵਾਈਆਂ ਮਤਲਬ ਕਿ ਜਨਤਕ ਤੌਰ ਦੇ ਉੱਤੇ ਉਹਨਾਂ ਨੂੰ ਵੇਚਣ ਦੇ ਨਹੀਂ ਹੋਣਾ ਚਾਹੀਦਾ। ਸੋ ਉਹ ਵੀ ਉਹਨਾਂ ਨੇ ਇੱਕ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ। ਪਰ ਜਿਹੜਾ ਆ ਹੈਗਾ ਕੰਮ, ਇਹਦੇ ਵਿੱਚ ਉਹਨਾਂ ਨੇ ਖਾਸ ਤੌਰ ਦੇ ਉੱਤੇ ਲੜਕੀਆਂ ਨੂੰ ਵੀਡੀਓ ਕਾਲਸ ਰਾਹੀਂ ਜਾਂ ਆਪਣੇ ਕੋਲ ਸੱਦ ਕੇ ਸਮਝਾਇਆ ਕਿ ਭਾਈ ਇਹ ਨਹੀਂ ਸੋਭਦਾ, ਕਿਉਂਕਿ ਹੁਣ ਜਦੋਂ ਆਪਾਂ ਗੱਲ ਕਰਦੇ ਹਾਂ, ਇੱਕ ਪੈਰਾਮੀਟਰ ਹੋਣਾ ਚਾਹੀਦਾ ਜੋ ਪ੍ਰਸ਼ਾਸਨ ਲਾਗੂ ਕਰੇ ਕਿ ਤੁਸੀਂ ਕੀ ਕਰ ਸਕਦੇ ਹੋ, ਕਿੰਨਾ ਕਰ ਸਕਦੇ ਹੋ, ਕੀ ਨਹੀਂ ਕਰ ਸਕਦੇ। ਸੋ ਇਹ ਜਿਹੜਾ ਪੈਰਾਮੀਟਰ ਜਿੱਥੇ ਕਮੀ ਆਈ, ਜਿੱਥੇ ਰੂਲਸ ਨਹੀਂ ਬਣਾਏ ਗਏ, ਕਾਨੂੰਨ ਨਹੀਂ ਬਣਾਏ ਗਏ, ਉਸ ਤੋਂ ਬਾਅਦ ਫਿਰ ਇਹੋ ਜਿਹੇ ਕਤਲ ਉਹਨਾਂ ਦੇ ਵਿੱਚੋਂ ਨਿਕਲਦੇ ਆ। ਪ੍ਰਸ਼ਾਸਨ ਦਾ ਪਹਿਲਾ ਫਰਜ਼ ਬਣਦਾ ਹੈ ਕਿ ਤੁਹਾਡੀ ਜਨਤਾ ਤੱਕ, ਹੁਣ ਜੇ ਪ੍ਰਸ਼ਾਸਨ ਬਹੁਤ ਸਾਰੀਆਂ ਗੱਲਾਂ ਤੇ ਰੋਕ ਲਾ ਸਕਦਾ ਕਿ ਭਾਈ ਆਹ ਨਹੀਂ ਹੋਣਾ ਚਾਹੀਦਾ, ਉਹ ਨਹੀਂ ਹੋਣਾ ਚਾਹੀਦਾ, ਆਹ ਗੱਲਾਂ ਤੇ ਪਾਬੰਦੀ ਹੈ। ਸੋ ਪ੍ਰਸ਼ਾਸਨ ਨੂੰ ਬੜੇ ਲੰਬੇ ਸਮੇਂ ਤੋਂ ਨਾ ਜਿਹੜੇ ਸੁਹਿਰਦ ਪੰਜਾਬ ਦੇ ਲੋਕ ਨੇ ਉਹ ਬੇਨਤੀਆਂ ਕਰਦੇ ਆਏ ਆ ਕਿ ਜਿਹੜੀਆਂ ਬਾਲੀਵੁੱਡ ਦੇ ਓ ਟੀ ਟੀ ਤੇ ਚੱਲਦੀਆਂ ਫਿਲਮਾਂ ਜਿਹਦੇ ਵਿੱਚ ਬਹੁਤ ਸਾਰਾ ਨੰਗੇਜ਼ ਜਾਂ ਵਲਗਰ ਵਲਗੈਰਿਟੀ ਜਿਹੜੀ ਹੈਗੀ ਆ ਉਹ ਪਰੋਸੀ ਜਾ ਰਹੀ ਹੈ, ਸੋ ਉਹਦੇ ਉੱਤੇ ਵੀ ਕਾਨੂੰਨ ਬਣਨਾ ਚਾਹੀਦਾ, ਉਹ ਵੀ ਨਹੀਂ ਬਣਿਆ। ਪੰਜਾਬ ਦੇ ਵਿੱਚ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਅਸ਼ਲੀਲਤਾ ਪਰੋਸਦੇ ਨੇ, ਇਹਨਾਂ ਦੇ ਉੱਤੇ ਕਾਨੂੰਨ ਬਣਨਾ ਚਾਹੀਦਾ, ਇਹਨਾਂ ਨੂੰ ਇੱਕ ਵਾਰ ਵਾਰਨ ਕਰਨਾ ਚਾਹੀਦਾ, ਪਰ ਉਹ ਵੀ ਨਹੀਂ ਬਣਿਆ। ਭਗਵੰਤ ਮਾਨ ਹੋਰਾਂ ਨੇ ਇੱਕ ਵਾਰ ਇਹ ਐਲਾਨ ਜ਼ਰੂਰ ਕੀਤਾ ਸੀ ਕਿ ਹਥਿਆਰ ਦਿਖਾਉਣ ਵਾਲੀ ਫੋਟੋ ਜਿਹੜੀ ਆ ਉਹ ਅਪਲੋਡ ਨਹੀਂ ਕੀਤੀ ਜਾ ਸਕਦੀ, ਗ੍ਰਿਫਤਾਰੀ ਹੋਏਗੀ, ਗਾਣਿਆਂ ਦੇ ਵਿੱਚ ਹਥਿਆਰ ਨਹੀਂ ਵਰਤੇ ਜਾਣਗੇ। ਪਰ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਹੈਗਾ ਪੈਰਾਮੀਟਰ ਜਾਂ ਕਹੀਏ ਜਾਂ ਕੋਈ ਕੰਡੀਸ਼ਨਸ ਅਪਲਾਈ ਨਹੀਂ ਕੀਤੀਆਂ ਗਈਆਂ ਕਿ ਤੁਸੀਂ ਕੀ ਪਰੋਸ ਸਕਦੇ ਹੋ। ਹੁਣ ਇਸ ਸਮਾਜ ਦੇ ਵਿੱਚ ਰਹਿਣਾ ਪ੍ਰਸ਼ਾਸਨ ਦੇ ਪਰਿਵਾਰਾਂ ਨੇ ਵੀ ਹੈ ਤੇ ਆਮ ਲੋਕਾਂ ਨੇ ਵੀ ਹੈ। ਤੇ ਇਹ ਪੰਜਾਬ ਉਹ ਹੈ ਜਿਹਨੂੰ ਗੁਰੂਆਂ ਦੀ ਧਰਤੀ ਮੰਨਿਆ ਜਾਂਦਾ ਹੈ। ਪੰਜਾਬ ਦਾ ਕਲਚਰ, ਪੰਜਾਬ ਦੀ ਪੰਥਕ ਸੋਚ, ਜੁਝਾਰੂਪੁਣਾ ਜਾਂ ਮਾਣ ਮਰਿਆਦਾ, ਇੱਕ ਦੂਸਰੇ ਦੀ ਇੱਜ਼ਤ ਕਰਨਾ, ਔਰਤ ਦੀ ਕੀ ਇੱਜ਼ਤ ਹੈ ਪੰਜਾਬ ਚੰਗੀ ਤਰ੍ਹਾਂ ਜਾਣਦਾ ਹੈ। ਪਰ ਜਦੋਂ ਪੰਜਾਬ ਦੇ ਵਿੱਚ ਰਹਿਣ ਵਾਲੀ ਪੰਜਾਬੀ ਬੋਲਣ ਵਾਲੀ ਔਰਤ ਜਿਹੜੀ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਇਸ ਤਰ੍ਹਾਂ ਦੀ ਸ਼ਬਦਾਵਲੀ ਬੋਲੇ, ਜਿਹੜੀ ਸੁਣ ਕੇ ਇੱਕ ਵਾਰ ਹੈਰਾਨੀ ਹੁੰਦੀ ਹੈ ਕਿ ਭਾਈ ਇਹ ਸਾਡਾ ਪੰਜਾਬ ਹੈ, ਇਹ ਪੰਜਾਬ ਦੀਆਂ ਔਰਤਾਂ ਨੇ। ਮਤਲਬ ਕਿ ਜਦੋਂ ਤੁਸੀਂ ਕੋਈ ਲੀਹ ਸ਼ੁਰੂ ਕਰਦੇ ਹੋ ਨਾ, ਮਤਲਬ ਕਿਸੇ ਲੀਹ ਦੇ ਉੱਤੇ ਤੁਸੀਂ ਚੱਲ ਚੱਲਣਾ ਸ਼ੁਰੂ ਕਰਦੇ ਹੋ, ਫਿਰ ਤੁਹਾਡੇ ਵਰਗੇ ਹੋਰ ਵੀ ਬਹੁਤ ਸਾਰੇ ਲੋਕ ਆ ਜਾਂਦੇ ਆ, ਫਿਰ ਇਹ ਚੀਜ਼ਾਂ ਆਮ ਲੱਗਣ ਲੱਗ ਪੈਂਦੀਆਂ। ਫਿਰ ਇਹਦਾ ਮਤਲਬ ਇਹ ਹੈ ਕਿ ਜੋ Kamal Kaur ਜਾਂ ਹੋਰ ਜਿਹੜੀਆਂ ਲੜਕੀਆਂ ਕਰ ਰਹੀਆਂ, ਉਹਨਾਂ ਦੀਆਂ ਲੀਹਾਂ ਉੱਤੇ ਚੱਲਦੇ ਹੋਰ ਇੰਸਟਾਗ੍ਰਾਮ ਦੇ ਉੱਤੇ ਟੀਨੇਜਰ ਬੱਚੇ, ਲੜਕੀਆਂ, ਲੜਕੇ, ਉਹ ਸਾਰੇ ਉਹਨਾਂ ਨੂੰ ਫੋਲੋ ਕਰਨਗੇ। ਸੋ ਉਹਨਾਂ ਦੇ ਵਾਸਤੇ ਇਹ ਚੀਜ਼ ਆਮ ਹੋ ਜਾਏਗੀ, ਫਿਰ ਸਾਡਾ ਸਮਾਜ ਜਿਹੜਾ ਹੈਗਾ ਉਹ ਗੰਧਲਾ ਹੋਣਾ ਸ਼ੁਰੂ ਹੋ ਜਾਊਗਾ। ਤੁਸੀਂ ਦੇਖੋ, ਇੱਕ ਤਾਂ ਲੈਸਬੀਅਨ ਗੇਜ਼ ਦਾ ਮਾਮਲਾ ਚੱਲਿਆ ਹੋਇਆ, ਉਹ ਪੰਜਾਬ ਦੇ ਵਿੱਚ ਬਹੁਤ ਸਾਰੇ ਬਾਹਰ ਆਏ, ਕਿਉਂਕਿ ਇਹ ਹੁੰਦਾ ਸੀ ਕਿ ਇਹ ਇਹ ਚੀਜ਼ਾਂ ਨਹੀਂ ਜਨਤਕ ਤੌਰ ਦੇ ਉੱਤੇ ਨਹੀਂ ਹੁੰਦੀਆਂ, ਨਹੀਂ ਹੋਣੀਆਂ ਚਾਹੀਦੀਆਂ, ਜਿਹਦੇ ਨਾਲ ਸਮਾਜ ਦੇ ਵਿੱਚ ਖਿਲਾਰਾ ਪੈਂਦਾ, ਗੰਦ ਪਰੋਸਿਆ ਜਾਂਦਾ, ਇੱਕ ਗਲਤ ਮੈਸੇਜ ਆਉਂਦਾ। ਉਹ ਵੀ ਆ ਗਏ ਅੱਗੇ, ਕਹਿੰਦੇ ਅਸੀਂ ਅੰਮ੍ਰਿਤਸਰ ਦੇ ਵਿੱਚ ਪ੍ਰਾਈਡ ਪਰੇਡ ਕਰਾਂਗੇ ਜੀ, ਗੁਰੂਆਂ ਦੀ ਧਰਤੀ ਦੇ ਉੱਤੇ ਇੱਕ ਚੈਲੰਜ ਉਹ ਹੋ ਗਿਆ, ਕਿਤੇ ਧਰਮ ਪਰਿਵਰਤਨ ਦਾ, ਕਿਤੇ ਨਸ਼ਿਆਂ ਦਾ। ਹੁਣ ਇੱਕ ਆਹ ਜਿਹੜਾ ਦਰਿਆ ਹੈਗਾ ਵਹਿੰਦਾ ਪਿਆ, ਇਹਨੂੰ ਕੌਣ ਰੋਕੇਗਾ? ਮਤਲਬ ਇਹ ਗੱਲ ਤਾਂ ਸਾਰੀ ਪ੍ਰਸ਼ਾਸਨ ਦੇ, ਕਿਉਂਕਿ ਕਾਨੂੰਨ ਹੈ, ਦੇਸ਼ ਹੈ ਨਾ, ਜਦੋਂ ਇੱਕ ਦੇਸ਼ ਬਣਦਾ ਹੈ ਉਹਨੂੰ ਸਾਂਭਣ ਦੇ ਲਈ ਫੋਰਸ ਬਣਦੀ ਹੈ, ਉਹਦੇ ਸੰਵਿਧਾਨ ਹੁੰਦੇ ਨੇ, ਉਹਦੇ ਰੂਲਸ ਐਂਡ ਰੈਗੂਲੇਸ਼ਨ ਬਣਾਏ ਜਾਂਦੇ ਨੇ, ਪਾਲਿਸੀਆਂ ਘੜੀਆਂ ਜਾਂਦੀਆਂ ਕਿ ਸਾਡੀ ਜਨਤਾ ਨੂੰ ਕੀ ਪਰੋਸਿਆ ਜਾ ਸਕਦਾ ਕੀ ਨਹੀਂ। ਹੁਣ ਗੋਦੀ ਮੀਡੀਆ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਗੋਦੀ ਮੀਡੀਆ ਦੇ ਤੇ ਬਹੁਤ ਕੰਡੀਸ਼ਨਸ ਨੇ, ਉਹਨਾਂ ਦੀਆਂ ਤੇ ਆਪਣੀਆਂ ਬੜੀਆਂ ਲੀਹਾਂ ਪੱਕੀਆਂ ਹੋਈਆਂ ਕਿ ਭਾਈ ਅਸੀਂ ਆਹੀ ਦਿਖਾਉਣਾ, ਅਸੀਂ ਆਹੀ ਚੀਜ਼ਾਂ ਦਿਖਾਉਣੀਆਂ ਨੇ, ਹੋਰ ਕੋਈ ਦਿਖਾਉਣੀਆਂ ਨਹੀਂ। ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਸਾਰਾ ਦਿਨ ਲੱਗੇ ਰਹੋ। ਤੇ ਇਹ ਜਿਹੜੀਆਂ ਚੀਜ਼ਾਂ ਫਿਰ ਕਿਉਂ ਨਹੀਂ ਕਾਨੂੰਨ ਜਿਹੜਾ ਉਹੀ ਕਾਨੂੰਨ ਇੱਥੇ ਸੈੱਟ ਕਰਦਾ ਕਿ ਭਾਈ ਇਹੋ ਜਿਹੀਆਂ ਜਿਹੜੀਆਂ ਲੜਕੀਆਂ ਜਾਂ ਲੜਕੇ ਵਲਗੈਰਿਟੀ ਬਣਾ ਰਹੇ ਨੇ, ਰੀਲਾਂ ਪਾ ਰਹੇ ਆ ਸੋਸ਼ਲ ਮੀਡੀਆ ਦੇ ਉੱਤੇ, ਜੋ ਕਿ ਸਦਾ ਰਹਿੰਦੀਆਂ, ਤੇ ਜਿਹੜੀ ਇੱਕ ਵਾਰੀ ਚੀਜ਼ ਚੱਲ ਜਾਵੇ। ਹੁਣ ਬਹੁਤ ਸਾਰੇ ਲੋਕਾਂ ਦਾ ਇਹ ਹੁੰਦਾ ਕਿ ਲਓ ਜੀ ਅਸੀਂ ਚੰਗੀ ਚੀਜ਼ ਬਣਾਈ, ਕਿਸੇ ਨੇ ਵੇਖੀ ਨਹੀਂ। ਮਤਲਬ ਇਹ ਤੋਂ ਇਹ ਕੋਈ ਬਹਾਨਾ ਥੋੜੀ ਹੈ ਵੀ ਜੇ ਤੁਸੀਂ ਚੰਗੀ ਚੀਜ਼ ਬਣਾਈ, ਕਿਸੇ ਨੇ ਵੇਖੀ ਨਹੀਂ, ਤਾਂ ਤੁਸੀਂ ਗਲਤ ਕੰਮ ਕਰਨ ਲੱਗ ਪਓਗੇ। ਤੁਸੀਂ ਕਿਸੇ ਦੀ ਜਾਨ ਬਚਾਈ, ਤੁਹਾਨੂੰ ਕਿਸੇ ਨੇ ਐਪਰੀਸ਼ੀਏਟ ਨਹੀਂ ਕੀਤਾ, ਤੇ ਤੁਸੀਂ ਕਤਲ ਕਰਨ ਲੱਗ ਪਓਗੇ। ਜੇ ਤੁਸੀਂ ਦੁੱਧ ਪੀਂਦੇ ਹੋ ਤੇ ਤੁਹਾਨੂੰ ਕਿਸੇ ਨੇ ਬੱਲੇ ਬੱਲੇ ਨਹੀਂ ਕੀਤਾ, ਤੁਹਾਨੂੰ ਦੁੱਧ ਦਾ ਫਾਇਦਾ ਨਹੀਂ ਹੋਇਆ, ਹਾਜ਼ਮਾ ਖਰਾਬ ਹੋ ਗਿਆ, ਤੇ ਤੁਸੀਂ ਕਹੋਗੇ ਹੁਣ ਮੈਂ ਸ਼ਰਾਬ ਪੀਣੀ ਸ਼ੁਰੂ ਕਰ ਦੂੰਗਾ। ਆਪਣੇ ਆਪ ਨੂੰ ਨੁਕਸਾਨ ਤਾਂ ਤੁਸੀਂ ਨਹੀਂ ਪਹੁੰਚਾਉਂਦੇ, ਫਿਰ ਤੁਸੀਂ ਸਮਾਜ ਨੂੰ ਕਿਵੇਂ ਗੰਧਲਾ ਕਰ ਸਕਦੇ ਹੋ? ਉਸ ਸਮਾਜ ਦਾ ਹਿੱਸਾ ਹੋ ਤੁਸੀਂ। ਇੱਕ ਕਹਾਵਤ ਹੈ ਕਿ ਇੱਕ ਜਿਹੜੀ ਮਛਲੀ ਹੈਗੀ ਹੈ, ਜਿਹੜੀ ਗੰਦੀ ਮਛਲੀ ਹੁੰਦੀ ਹੈ, ਉਹ ਸਾਰੇ ਤਲਾਅ ਨੂੰ ਗੰਦਾ ਕਰ ਦਿੰਦੀ ਹੈ। ਇਹ ਕਹਾਵਤ ਐਵੇਂ ਨਹੀਂ ਬਣੀ ਹੋਈ, ਇਹ ਇਹ ਇਸੇ ਕਰਕੇ ਬਣੀ ਹੋਈ ਹੈ ਕਿ ਜਦੋਂ ਜਦੋਂ ਵੀ ਤੁਸੀਂ ਸਮਾਜ ਦੇ ਵਿੱਚ ਵਲਗੈਰਿਟੀ ਲੈ ਕੇ ਆਓਗੇ ਤਾਂ ਉਹਦਾ ਅਸਰ ਜਿਹੜਾ ਹੈਗਾ ਤੁਹਾਡੀਆਂ ਆਉਂਦੀਆਂ ਪੀੜ੍ਹੀਆਂ ਤੱਕ ਵੀ ਹੋਏਗਾ। ਸੋ ਇਹ ਨਹੀਂ ਹੋਣਾ ਚਾਹੀਦਾ। ਫਿਰ ਦੂਸਰੀ ਗੱਲ ਹੁਣ ਆ ਜਾਂਦੀ ਕਤਲ ਦੀ।
Amritpal Singh Mehron ਆਪਾਂ ਨਹੀਂ ਕਹਿੰਦੇ, ਕਿਉਂਕਿ ਵਾਇਲੈਂਸ ਕਿਸੇ ਵੀ ਜਿਹੜੀ ਗੱਲਬਾਤ ਹੁੰਦੀ ਹੈ ਉਹਦਾ ਉਹਦਾ ਨਿਚੋੜ ਨਹੀਂ ਹੈਗਾ, ਮਤਲਬ ਕਿ ਉੱਥੇ ਜਾ ਕੇ ਵਾਇਲੈਂਸ ਜਿਹੜੀ ਨਹੀਂ ਹੋਣੀ ਚਾਹੀਦੀ। ਪਰ ਆਮ ਬੰਦਾ ਕਦੋਂ ਕਾਨੂੰਨ ਹੱਥ ਦੇ ਵਿੱਚ ਲੈਂਦਾ? ਕੁਝ ਲੋਕ ਉਹ ਹੁੰਦੇ ਨੇ ਜਿਹੜੇ ਸਿਰ ਨੀਵਾਂ ਕਰਕੇ ਜਿਉਂਦੇ ਰਹਿੰਦੇ ਨੇ, ਤੇ ਪਰ ਜਿਹੜੀ ਖਾਲਸੇ ਦੀ ਫੌਜ ਹੈ ਉਹ ਇਸ ਤਰ੍ਹਾਂ ਨਹੀਂ ਕਰਦੀ। ਖਾਲਸੇ ਦੀ ਫੌਜ ਅਠਾਰਵੀਂ ਸਦੀ ਤੋਂ ਲੈ ਕੇ ਚੱਲ ਜਾਓ, ਗੁਰੂ ਗੋਬਿੰਦ ਸਿੰਘ ਤੋਂ ਲੈ ਕੇ ਚੱਲ ਜਾਓ, ਉਦੋਂ ਤੋਂ ਲੈ ਕੇ ਜ਼ਾਲਮਾਂ ਦੇ ਨਾਲ, ਗਲਤ ਕਰਨ ਵਾਲਿਆਂ ਦੇ ਨਾਲ ਮੱਥਾ ਲਾਉਂਦੀ ਆਈ ਹੈ। ਬੇਸ਼ੱਕ ਉਸ ਵੇਲੇ ਵੀ ਪ੍ਰਸ਼ਾਸਨ ਮੌਜੂਦ ਸੀ, ਮੁਸਲਮਾਨ ਰਾਜਿਆਂ ਦਾ ਰਾਜ ਸੀ, ਮੁਗਲਾਂ ਦਾ ਰਾਜ ਰਿਹਾ, ਅਬਦਾਲੀ ਵਰਗੇ ਰਹੇ ਹੈ। ਉਸ ਤੋਂ ਬਾਅਦ ਅਠਾਰਵੀਂ ਸਦੀ ਦੀ ਗੱਲ ਕਰ ਲਓ, ਫਿਰ ਮਿਸਲਾਂ ਦੀ ਗੱਲ ਕਰ ਲਓ, ਜੁਝਾਰੂਪੁਣਾ ਉਹਨਾਂ ਦੇ ਵਿੱਚ ਉਦੋਂ ਵੀ ਰਿਹਾ। ਫਿਰ ਜਦੋਂ ਇੱਕ ਵਾਰੀ ਖਾਲਸੇ ਦਾ ਰਾਜ ਆ ਗਿਆ, ਉਸ ਵੇਲੇ ਕਿਸੇ ਤੇ ਜ਼ੁਲਮ ਨਹੀਂ ਹੋਇਆ, ਕਿਉਂਕਿ ਉਹਨਾਂ ਨੇ ਮਾਹੌਲ ਹੀ ਇਸ ਤਰ੍ਹਾਂ ਦਾ ਬਣਾ ਦਿੱਤਾ ਸੀ। ਮਹਾਰਾਜਾ ਰਣਜੀਤ ਸਿੰਘ ਐਡੇ ਸਿਆਣੇ ਸੁਹਿਰਦ ਰਾਜੇ ਹੋਏ ਆ, ਉਹਨਾਂ ਨੇ ਮਾਹੌਲ ਹੀ ਇਦਾਂ ਦਾ ਬਣਾ ਦਿੱਤਾ ਕਿ ਲੋੜ ਨਹੀਂ, ਮਤਲਬ ਕਿਸੇ ਨੂੰ ਕਤਲ ਕਰਨ ਦੀ ਲੋੜ ਨਹੀਂ ਪਈ, ਕਿਸੇ ਨੂੰ ਫਾਂਸੀ ਸਜ਼ਾ ਦੇਣ ਦੀ ਲੋੜ ਨਹੀਂ ਪਈ, ਕਿਉਂਕਿ ਮਾਹੌਲ ਐਡਾ ਵਧੀਆ ਸੀ। ਹੁਣ ਉਸ ਤੋਂ ਬਾਅਦ ਆ ਜਾਂਦਾ ਅੰਗਰੇਜ਼ਾਂ ਦਾ ਰਾਜ। ਅੰਗਰੇਜ਼ਾਂ ਨੇ ਆ ਕੇ ਫਿਰ ਜ਼ੁਲਮ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉਹੀ ਜੁਝਾਰੂ ਖਾਲਸਾ ਉਹਨਾਂ ਦੇ ਵਿਰੁੱਧ ਵੀ ਲੜਿਆ ਤੇ ਬਾਨਵੇਂ ਪਰਸੈਂਟ ਕੁਰਬਾਨੀਆਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਪੰਜਾਬ ਨੇ। ਫਿਰ ਉਸ ਤੋਂ ਬਾਅਦ ਆ ਜਾਂਦਾ ਹੁਣ ਇਹਨਾਂ ਦਾ ਰਾਜ, ਇਹਦੇ ਵਿੱਚ ਵੀ ਹੁਣ ਚੱਲ ਤਾਂ ਉਹੀ ਰਿਹਾ ਨਾ, ਜੁਝਾਰੂਪੁਣਾ ਤੇ ਉਹੀ ਹੈ, ਕਿਉਂਕਿ ਉਹ ਸਪਿਰਿਟ ਹੈ। ਨਿਹੰਗ ਫੌਜਾਂ, ਗੁਰੂ ਕੀਆਂ ਲਾਡਲੀਆਂ ਫੌਜਾਂ, ਐਵੇਂ ਨਹੀਂ ਕਿਹਾ ਜਾਂਦਾ। ਜਦੋਂ ਪ੍ਰਸ਼ਾਸਨ ਕੰਮ ਨਹੀਂ ਕਰਦਾ ਫਿਰ ਭਾਈ ਉਹਨਾਂ ਨੂੰ ਹੱਥ ਦੇ ਵਿੱਚ ਲੈਣਾ ਪੈਂਦਾ। ਇਸ ਕਰਕੇ ਬੇਨਤੀ ਹੈ, ਬੇਸ਼ੱਕ ਅੱਜ ਅਠਾਰਵੀਂ ਸਦੀ ਨਹੀਂ ਹੈਗੀ, ਪਰ ਫਿਰ ਵੀ ਖਾਲਸਾ ਜਿਹੜਾ ਹੈਗਾ, ਜਿਹੜਾ ਅਸਲ ਖਾਲਸਾ, ਗੁਰੂ ਕੇ ਖਾਲਸੇ ਨੇ, ਜਿਹੜੇ Nihang Singh ਫੌਜਾਂ ਨੇ, ਉਹ ਇਹ ਸਾਰਾ ਕੁਝ ਆਪਣੇ ਆਲੇ ਦੁਆਲੇ ਹੁੰਦਾ, ਆਪਣਾ ਆਪਣਾ ਜਿਹੜਾ ਕਹਿ ਲਈਏ ਭਈ ਧਰਤੀ ਅਪਵਿੱਤਰ ਹੁੰਦੀ ਉਹ ਨਹੀਂ ਦੇਖ ਸਕਦੇ। ਇਸ ਕਰਕੇ ਬੇਨਤੀ ਹੈ ਇਹੋ ਜਿਹਾ ਕੰਟੈਂਟ ਨਾ ਬਣਾਇਆ ਜਾਵੇ ਤੇ ਨਾ ਹੀ ਕਿਸੇ ਨੂੰ ਕਾਨੂੰਨ ਹੱਥ ਦੇ ਵਿੱਚ ਲੈ ਕੇ ਜਿਹੜਾ ਹੈਗਾ ਕਿਸੇ ਨੂੰ ਕਤਲ ਕਰਨਾ ਪਵੇ। ਸੋ ਇਹੀ ਬੇਨਤੀ ਆਪਾਂ ਇਸ ਪ੍ਰੋਗਰਾਮ ਦੇ ਜ਼ਰੀਏ ਕਰ ਸਕਦੇ ਹਾਂ। ਬਾਕੀ ਕੋਈ ਤੁਹਾਡਾ ਸਵਾਲ ਹੈ ਤਾਂ ਪੁੱਛ ਲਓ।
ਜੀ, ਜਿੱਥੇ ਇਸ ਨਾਲ ਗੱਲ ਕਰੀਏ ਕਿ ਜਿੱਥੇ Kamal Kaur ਦੇ ਇਸ ਕਤਲ ਤੋਂ ਬਾਅਦ ਹੁਣ ਜੋ ਬਾਕੀ ਹੋਰ ਕੁਝ ਅਜਿਹੇ ਪਰਸਨੈਲਿਟੀਆਂ ਨੇ, ਅਜਿਹੀਆਂ ਕੁੜੀਆਂ ਨੇ ਜੋ ਵੀ ਸੇਮ ਐਦਾਂ ਦੇ ਹੀ ਕੰਟੈਂਟ ਪਾਉਂਦੀ ਸੀਗੀਆਂ, ਹੁਣ ਉਹਨਾਂ ਵੱਲੋਂ ਵੀ ਅਮਰਪਾਲ ਸਿੰਘ ਦੇ ਉੱਤੇ, ਮਹਿਰੋਂ ਦੇ ਉੱਤੇ ਐਫ ਆਈ ਆਰ ਕਰਵਾਈ ਗਈਆਂ ਨੇ। ਕਿਵੇਂ ਦੇਖਦੇ ਹੋ ਅਮਰਪਾਲ ਸਿੰਘ ਦੇ ਅੱਗੇ ਇਸ ਕੇਸ ਨੂੰ, ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਕਿ ਜੋ ਹੁਣ ਪੁਲਿਸ ਨੇ ਦਾਅਵਾ ਕੀਤਾ ਕਿ ਉਹ ਹੁਣ ਯੂ ਏ ਈ ਚਲੇ ਗਏ ਨੇ, ਇਸ ਕੇਸ ਨੂੰ ਅੱਗੇ ਕਿਵੇਂ ਦੇਖਦੇ ਹੋ ਤੁਸੀਂ?
ਹੂੰ ਜੀ ਦੇਖੋ, ਬਿਲਕੁਲ ਹੋਰ ਕਤਲ ਹੁੰਦੇ ਨੇ, ਬੇਅਦਬੀਆਂ ਹੁੰਦੀਆਂ, ਉਹਨਾਂ ਦੇ ਕਾਤਲ ਫੜੇ ਨਹੀਂ ਜਾਂਦੇ, ਪਰ ਹੁਣ ਇਹ ਕਤਲ ਹੋਇਆ, ਇਹ ਇਹ ਇਹਨਾਂ ਨੂੰ ਲੱਗਿਆ ਵੀ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਵੱਡਾ ਕੰਮ ਬਣ ਗਿਆ ਤੇ ਇਹ ਫੜਨਾ ਪਊਗਾ, ਨਹੀਂ ਤੇ ਪੁਲਿਸ ਦੀ ਸਾਖ ਦਾ ਸਵਾਲ ਹੁੰਦਾ। ਸੋ ਹੁਣ ਇਹ Amritpal Singh Mehron ਹੋਰਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਜਾਣਾ, ਲੰਬੇ ਸਮੇਂ ਤੱਕ ਉਹਨਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਰੱਖਿਆ ਜਾਣਾ। ਸੋ ਹੋ ਸਕਦਾ ਉਹਨਾਂ ਨੇ ਸੋਚਿਆ ਹੋਵੇ ਵੀ ਇਸ ਤੋਂ ਬਚਣ ਦਾ ਇਹ ਰਸਤਾ ਹੈਗਾ, ਪਰ ਇਹ ਵੀ ਨਹੀਂ ਹੈ ਕਿ ਆਪਾਂ ਅੱਜ ਕੱਲ੍ਹ ਸੰਧੀਆਂ ਨੇ ਬਹੁਤ ਸਾਰੇ ਮੁਲਕਾਂ ਦੀਆਂ, ਹੋ ਸਕਦਾ ਉਹਨਾਂ ਨੂੰ ਡਿਪੋਰਟ ਕਰ ਲਿਆ ਜਾਵੇ, ਪਰ ਜੇ ਉਹ ਬਾਹਰ ਰਹਿੰਦੇ ਆ ਤੇ ਹੋ ਸਕਦਾ ਉਹ ਬਚਾਅ ਵੀ ਉਹਨਾਂ ਦਾ ਹੋ ਜਾਵੇ। ਪਰ ਜਿਹੜੀਆਂ ਤੁਸੀਂ ਬਾਕੀ ਦੀਆਂ ਕੁੜੀਆਂ ਦੀ ਗੱਲ ਕਰਦੇ ਹੋ, ਬਹੁਤ ਸਾਰੀਆਂ ਹੋਰ ਵੀ ਨੇ ਜਿਹੜੀਆਂ ਇਸ ਵੇਲੇ ਵੀ ਪ੍ਰਵੋਕ ਕਰ ਰਹੀਆਂ, ਪੰਜਾਬ ਦੇ ਬਲੱਡ ਨੂੰ ਪ੍ਰਵੋਕ ਕਰ ਰਹੀਆਂ। ਮੀਤੀ ਮੀਤੀ ਨਾਂ ਦੀ ਇੱਕ ਕੁੜੀ ਹੈਗੀ ਆ, ਉਹ ਉਹ ਪ੍ਰਵੋਕ ਕਰ ਰਹੀ ਹੈ। ਉਹ ਇਸ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਪੇਸ਼ ਕਰਦੀ ਹੈ ਕਿ ਪੰਜਾਬੀਆਂ ਦੇ ਖੂਨ ਨੂੰ ਹੀ ਅੱਗ ਲੱਗ ਜੇ, ਪੰਜਾਬੀ ਮਤਲਬ ਭੜਕ ਜਾਣ ਤੇ ਕਤਲ ਕਰਨ ਤੱਕ ਜਾਣ ਜਾਂ ਫਿਰ ਸਿਰ ਪਾੜ ਲੈਣ ਆਪਣਾ ਜਾਂ ਕਿਸੇ ਦਾ। ਸੋ ਇਸ ਤਰ੍ਹਾਂ ਦਾ ਜਿਹੜਾ ਕੰਟੈਂਟ ਹੈਗਾ ਉਹ ਹਜੇ ਵੀ ਬਣਾਇਆ ਜਾ ਰਿਹਾ। ਸੋ ਸਾਰਿਆਂ ਨੂੰ ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ, ਪੈਸਾ ਕਮਾਉਣ ਦਾ ਹੋਰ ਵੀ ਤਰੀਕਾ ਹੈ, ਮਸ਼ਹੂਰ ਹੋਣ ਦੇ ਤਰੀਕੇ ਹੈਗੇ ਨੇ। ਸੋ ਇਸ ਤਰ੍ਹਾਂ ਜਿਹੜਾ ਕੰਟੈਂਟ ਹੈਗਾ ਨਾ ਪੇਸ਼ ਕੀਤਾ ਜਾਵੇ। ਜਦੋਂ ਤੁਸੀਂ ਦਾਦੇ ਦਾਦੀਆਂ, ਨਾਨੇ ਨਾਨੀਆਂ ਬਣ ਜਾਣਾ ਤੇ ਉਸ ਵੇਲੇ ਜਦੋਂ ਤੁਹਾਡੇ ਪੋਤੇ ਪੋਤਰੀਆਂ, ਦੋਹਤੇ ਦੋਹਤਰੀਆਂ ਇਹ ਕੰਟੈਂਟ ਵੇਖਣਗੇ ਤਾਂ ਉਹ ਸ਼ਰਮਸਾਰ ਹੋਣਗੇ ਕਿ ਸਾਡੀ ਦਾਦੀ ਕੀ ਕਰਦੀ ਰਹੀ ਹੈ। ਤੇ ਫਿਰ ਉਹ ਬੱਚੇ ਕੀ ਕਰਨਗੇ? ਜਿਹੋ ਜਿਹੇ ਕਹਿੰਦੇ ਕੋਕੋ ਉਹੋ ਜਿਹੇ ਬੱਚੇ ਹੁੰਦੇ ਆ ਨਾ, ਫਿਰ ਉਹ ਬੱਚੇ ਕੀ ਕਰਨਗੇ? ਫਿਰ ਪਰਿਵਾਰਾਂ ਨੂੰ ਤੁਸੀਂ ਆਪ ਖਰਾਬ ਕਰ ਰਹੇ ਹੋ ਆਪਣੇ। ਇਹ ਕੰਟੈਂਟ ਇਹ ਨਹੀਂ ਹੈ ਵੀ ਇੱਥੇ ਖਤਮ ਹੋ ਜਾਣਾ, ਇਹ ਸੋਸ਼ਲ ਮੀਡੀਆ ਵੀ ਰਹਿਣਾ ਹੈ ਤੇ ਜਿਹੜੇ YouTube ਵੀ ਰਹਿਣੀ ਹੈ। YouTube ਦੇ ਉੱਤੇ ਕਹਿੰਦੇ ਆ ਇੱਕ ਐਸਟੀਮੇਟ ਮੁਤਾਬਕ ਇੰਨਾ ਡਾਟਾ ਪੈ ਚੁੱਕਿਆ ਕਿ ਇੱਕ ਹਜ਼ਾਰ ਸਾਲ ਕੋਈ ਲਗਾਤਾਰ ਵੇਖਦਾ ਰਵੇ ਨਾ, ਮੰਨ ਲਓ ਟੀਵੀ ਨਹੀਂ ਬੰਦ ਕੀਤਾ, ਇੱਕ ਹਜ਼ਾਰ ਸਾਲ ਵੇਖਦਾ ਰਹੂਗਾ ਤੇ ਉਹ ਚੱਲੀ ਜਾਊਗਾ। ਇੰਨਾ ਕੰਟੈਂਟ YouTube ਦੇ ਉੱਤੇ ਚੜ੍ਹ ਚੁੱਕਿਆ, ਹੋਰ ਸੋਸ਼ਲ ਮੀਡੀਆ ਸਾਈਟਾਂ ਦੇ ਉੱਤੇ ਚੜ੍ਹ ਚੁੱਕਿਆ। ਸੋ ਇਸ ਕਰਕੇ ਇਹ ਨਾ ਬਣਾਓ, ਇਹ ਤੁਸੀਂ ਆਪਣੇ ਦਸਤਾਵੇਜ਼ ਬਣਾ ਬਣਾ ਕੇ ਪੇਸ਼ ਕਰੀ ਜਾਂਦੇ ਹੋ, ਇਹ ਤੁਹਾਡੀਆਂ ਰਹਿੰਦੀਆਂ ਪੀੜ੍ਹੀਆਂ ਨੇ ਵੇਖਣਾ। ਸੋ ਖਾਨਦਾਨੀ ਲੋਕਾਂ ਦੀ ਜਾਂ ਫਿਰ ਅਸਲ ਤੌਰ ਤੇ ਮੈਂ ਇਹ ਕਹਾਂ ਕਿ ਪੰਜਾਬ ਦੂਜੀਆਂ ਸਟੇਟਾਂ ਨਹੀਂ ਹੈ, ਪੰਜਾਬ ਯੂਪੀ ਨਹੀਂ ਹੈ, ਬਿਹਾਰ ਨਹੀਂ ਹੈ, ਪੰਜਾਬ ਪੰਜਾਬ ਹੈ। ਸੋ ਇਹਨੂੰ ਖਿੜਿਆ ਫੁੱਲ ਰਹਿਣ ਦਿਓ। ਹੋਰ ਬੜੀਆਂ ਮਾਰਾਂ ਪੈ ਰਹੀਆਂ, ਹੋਰ ਬਹੁਤ ਮਾਰਾਂ ਨੇ ਪੰਜਾਬ ਦੇ ਲਈ। ਕੰਮ ਕਰਨ ਵਾਲੇ ਬਣੋ, ਪੰਜਾਬ ਦੇ ਲਈ ਖੜੋ। ਤੁਹਾਡੇ ਚੋਂ ਕੋਈ ਓਲੰਪਿਕ ਦੇ ਵਿੱਚ ਜਾਂਦਾ ਨਹੀਂ, ਤੁਹਾਡੇ ਚੋਂ ਕੋਈ ਕਿਸੇ ਹੋਰ ਵਧੀਆ ਫੀਲਡ ਦੇ ਵਿੱਚ ਜਾ ਨਹੀਂ ਰਿਹਾ, ਕੋਈ ਪੋਲੀਟੀਸ਼ੀਅਨਸ ਵਧੀਆ ਆ ਨਹੀਂ ਰਹੇ ਹੈ, ਨਸ਼ਾ ਤੁਹਾਡੇ ਕੋਲ ਆ। ਤੇ ਤੁਸੀਂ ਜਿਹੜੀਆਂ ਲੜਕੀਆਂ ਦੀ ਮੈਂ ਗੱਲ ਕਰਦਾ ਵੀ ਲੱਕ ਹਿਲਾਉਣਾ ਹੀ ਇਹ ਟੈਲੈਂਟ ਹੋ ਗਿਆ। ਇਹ ਦੁਨੀਆ ਦੇਖੋ ਤੁਸੀਂ ਕਿੱਧਰ ਨੂੰ ਜਾ ਰਹੀ ਹੈ, ਦੂਸਰੇ ਦੇਸ਼ਾਂ ਦੀਆਂ ਲੜਕੀਆਂ ਦੇਖੋ ਕਿੰਨੀਆਂ ਟੈਲੈਂਟਡ ਨੇ, ਉਹ ਕਿਹੜਾ ਟੈਲੈਂਟ ਦਿਖਾ ਰਹੀਆਂ। ਸੋ ਇਹਨਾਂ ਨੇ ਸਮਝਿਆ ਹੋਇਆ ਵੀ ਲੱਕ ਦਿਖਾਉਣਾ, ਅਸ਼ਲੀਲ ਅਸ਼ਲੀਲਤਾ ਦਿਖਾਉਣੀ, ਇਹੀ ਟੈਲੈਂਟ ਆ ਸਾਡੇ ਕੋਲ ਤੇ ਇਹੀ ਆਪਾਂ ਕਰ ਸਕਦੇ ਹਾਂ। ਸੋ ਪੰਜਾਬ ਇਸ ਤਰ੍ਹਾਂ ਦਾ ਨਹੀਂ ਸੀ। ਤੁਸੀਂ ਇਹ ਦੇਖੋ ਵਾਰਸ ਕਿਹਦੇ ਹੋ ਤੁਸੀਂ ਜੀ।
ਜੀ ਜੀ ਤੇ ਤੁਹਾਨੂੰ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਜੋ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ। ਤੇ ਹੁਣ Pride Punjab ਟੀਵੀ ਦੇ ਦਰਸ਼ਕਾਂ ਤੋਂ ਇਜਾਜ਼ਤ ਮੰਗੇ, ਧੰਨਵਾਦ।
ਹਾਂਜੀ, ਓਹੋ, ਦੁਬਾਰਾ ਬੋਲਦੇ, ਮੈਂ ਕਿਹਾ ਖਰੇ ਖਤਮ ਕਰ ਦਿੱਤਾ।
ਕੋਈ ਨਹੀਂ, ਹਾਂ, ਤੂੰ ਉੱਥੇ ਵੀ ਐਂਡ ਕਰਦਾ, ਕੋਈ ਚੱਕਰ ਨਹੀਂ,
ਉੱਥੋਂ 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 ਕਰ ਦਿਓ।
ਮੈਂ ਕਰਦਾ।
ਹੋਰ ਠੀਕ ਠਾਕ?
ਜੀ ਜੀ, ਚਲੋ ਠੀਕ।
ਇੱਕ ਮਿੰਟ ਬਸ।